ਇੱਕ ਐਸਾ ਸਿੱਖ ਜਿਸ ਦੇ ਘਰ ਦੇ ਵਿੱਚ ਕਹਿੰਦੇ ਸੋਨੇ ਚਾਂਦੀ ਜੇਵਰਾਤਾਂ ਦਾ ਜਿਹੜਾ ਸੀ ਉਹ ਢੇਰ ਲੱਗਾ ਰਹਿੰਦਾ ਸੀ। ਇੱਕ ਐਸਾ ਸਿੱਖ ਜਿਸ ਦੀ ਇਮਾਨਦਾਰੀ ਦੀ ਜਿਹੜੀ ਸੀ ਮਿਸਾਲ ਜਿਹੜੀ ਦੂਰ ਦੂਰ ਤੱਕ ਦਿੱਤੀ ਜਾਂਦੀ ਸੀ, ਔਰ ਇੱਕ ਐਸਾ ਸਿੱਖ ਜਿਸ ਦਾ ਔਰ ਪੰਥ ਦੇ ਉੱਤੇ ਜਿਸ ਨੂੰ ਬੜਾ ਵਿਸ਼ਵਾਸ ਸੀ ਔਰ ਪੰਥ ਵੀ ਉਹਦੇ ਉੱਤੇ ਵਿਸ਼ਵਾਸ ਕਰਦਾ ਸੀ। ਅਕਾਲ ਤਖਤ ਸਾਹਿਬ ਦੀ ਮੋਹਰ ਬਕਾਇਦਾ ਇਸ ਸਿੱਖ ਨੂੰ ਦਿੱਤੀ ਗਈ ਸੀ। ਇਸ ਸਿੱਖ ਦਾ ਨਾਂ ਇਤਿਹਾਸ ਦੇ ਵਿੱਚ ਭਾਈ ਦੇਸਰਾਜ ਸਿੰਘ ਕਰਕੇ ਆਇਆ ਹੈ ਔਰ ਇਹ ਸਿੱਖ ਜਿਹੜਾ ਹੈ ਉਹ ਬਿਧੀ ਚੰਦ ਛੀਨਾ ਗੁਰੂ ਕਾ ਸੀਨਾ ਭਾਵ ਸੁਰ ਸਿੰਘ ਪਿੰਡ ਦਾ ਰਹਿਣ ਵਾਲਾ ਸੀ। ਔਰ ਇਸ ਸਿੱਖ ਦੇ ਬਾਰੇ ਇੱਕ ਬੜੀ ਇੰਟਰਸਟਿੰਗ ਜਿਹੜੀ ਹੈ ਉਹ ਜਾਣਕਾਰੀ ਮਿਲਦੀ ਹੈ ਕਿ ਜਿਸ ਸਮੇਂ ਅਹਿਮਦ ਸ਼ਾਹ ਅਬਦਾਲੀ ਨੇ ਸਤਾਰਾਂ ਸੌ ਬਾਹਠ ਈਸਵੀ ਦੇ ਵਿੱਚ ਅਹਿਮਦ ਸ਼ਾਹ ਦੁਰਾਨੀ ਨੇ ਜਦੋਂ ਹਮਲਾ ਕੀਤਾ, ਉਸ ਵਕਤ ਉਹਨੇ ਬਰੂਦ ਦੇ ਨਾਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਜਿਹੜਾ ਉਹ ਢਹਿ ਢੇਰੀ ਕਰ ਦਿੱਤਾ। ਸਰੋਵਰ ਦੇ ਵਿੱਚ ਬਕਾਇਦਾ ਮਿੱਟੀ ਪਾ ਦਿੱਤੀ ਗਈ, ਸਰੋਵਰ ਪੂਰ ਦਿੱਤਾ ਗਿਆ। ਸਿੱਖਾਂ ਨੇ ਫਿਰ ਹਮਲਾ ਮਾਰਿਆ ਔਰ ਦਰਬਾਰ ਸਾਹਿਬ ਦੀ ਸੇਵਾ ਫਿਰ ਆਪਣੇ ਹੱਥਾਂ ਦੇ ਵਿੱਚ ਲਈ ਔਰ ਸਤਾਰਾਂ ਸੌ ਤਰੇਹਠ ਈਸਵੀ ਦੇ ਵਿੱਚ ਦਰਬਾਰ ਸਾਹਿਬ ਦਾ ਸਰੋਵਰ ਦੀ ਫਿਰ ਸਫਾਈ ਕੀਤੀ ਗਈ। ਫਿਰ ਮਨ ਦੇ ਵਿੱਚ ਖਿਆਲ ਆਇਆ ਕਿ ਹੁਣ ਦਰਬਾਰ ਸਾਹਿਬ ਨੂੰ ਜਿਹੜਾ ਹੈ ਉਹ ਫਿਰ ਜਿਹੜਾ ਸੁਰਜੀਤ ਕੀਤਾ ਜਾਵੇ, ਤੇ ਪੰਥ ਨੇ ਫੈਸਲਾ ਲਿਆ ਕਿ ਇਸ ਦਰਬਾਰ ਸਾਹਿਬ ਨੂੰ ਬਣਾਉਣ ਦੀ ਜ਼ਿੰਮੇਵਾਰੀ ਕਿਸ ਨੂੰ ਦਿੱਤੀ ਜਾਵੇ। ਤੇ ਮਨ ਦੇ ਵਿੱਚ ਕਹਿੰਦੇ ਪੰਥ ਦੇ ਖਿਆਲ ਆਇਆ ਕਿ ਇਸ ਨੂੰ ਇਸ ਤੋਂ ਹੋਰ ਕੋਈ ਵਧੀਆ ਢੰਗ ਦੇ ਨਾਲ ਔਰ ਹੋਰ ਕੋਈ ਬੰਦਾ ਨਹੀਂ ਹੋ ਸਕਦਾ ਜਿਹੜਾ ਦਰਬਾਰ ਸਾਹਿਬ ਨੂੰ ਬਣਾ ਸਕੇ। ਉਸ ਦਾ ਨਾਂ ਲਿਆ ਗਿਆ, ਉਹ ਸੀ ਭਾਈ ਦੇਸਰਾਜ ਸਿੰਘ। ਭਾਈ ਦੇਸਰਾਜ ਸਿੰਘ ਦੇ ਜੁੰਮੇ ਇਹ ਸੇਵਾ ਲਾਈ ਗਈ ਕਿ ਭਾਈ ਤੁਸੀਂ ਜਿਹੜਾ ਹੈ ਉਹ ਦਰਬਾਰ ਸਾਹਿਬ ਨੂੰ ਜਿਹੜਾ ਮੁੜ ਸੁਰਜੀਤ ਕਰਨਾ ਹੈ। ਭਾਈ ਦੇਸਰਾਜ ਸਿੰਘ ਬੜਾ ਅਮੀਰ ਸੀ ਔਰ ਬਕਾਇਦਾ ਬੜਾ ਇਮਾਨਦਾਰ ਸੀ ਔਰ ਖੁਦਾ ਪ੍ਰਸਤ ਬੰਦਾ ਸੀ, ਪਰਮਾਤਮਾ ਨੂੰ ਨੇੜਿਓਂ ਜਿਹੜਾ ਸੀ ਉਹ ਮੰਨਣ ਵਾਲਾ ਸੀ, ਬੜੀ ਸ਼ਰਧਾ ਭਾਵਨਾ ਰੱਖਣ ਵਾਲਾ ਸੀ। ਜਿਸ ਵਕਤ ਪੰਥ ਨੇ ਭਾਈ ਦੇਸਰਾਜ ਨੂੰ ਇਹ ਜ਼ਿੰਮੇਵਾਰੀ ਦਿੱਤੀ ਔਰ ਬਕਾਇਦਾ ਭਾਈ ਦੇਸਰਾਜ ਸਿੰਘ ਨੂੰ ਪੰਥ ਨੇ ਅਕਾਲ ਤਖਤ ਸਾਹਿਬ ਦੀ ਮੋਹਰ ਵੀ ਦੇ ਦਿੱਤੀ ਔਰ ਉਸ ਮੋਹਰ ਨੂੰ ਵਰਤੋਂ ਦੇ ਵਿੱਚ ਲਿਆ ਜਾਂਦਾ ਸੀ ਧਾਰਮਿਕ ਫੈਸਲੇ ਲਈ ਨਹੀਂ, ਸਗੋਂ ਉਸ ਮੋਹਰ ਤੋਂ ਕੰਮ ਇਹ ਲਿਆ ਜਾਂਦਾ ਸੀ, ਉਹਨੂੰ ਇਹ ਬਕਾਇਦਾ ਪੰਥ ਵੱਲੋਂ ਜਿਹੜਾ ਪ੍ਰਮਾਣਤਾ ਮਿਲ ਗਈ ਸੀ ਕਿ ਭਾਈ ਸਾਹਿਬ ਜਿੰਨੀ ਦੇਰ ਦਰਬਾਰ ਸਾਹਿਬ ਦੀ ਇਹ ਸੇਵਾ ਤੁਸੀਂ ਕਰ ਰਹੇ ਹੋ, ਤੁਸੀਂ ਇਸ ਮੋਹਰ ਨੂੰ ਬਕਾਇਦਾ ਕਿਤੇ ਵੀ ਤੁਹਾਨੂੰ ਲੋੜ ਪਵੇ ਮਾਇਕੀ ਪਦਾਰਥਾਂ ਦੇ ਲਈ, ਪੈਸਿਆਂ ਦੇ ਲਈ, ਤੁਸੀਂ ਇਸ ਮੋਹਰ ਨੂੰ ਜਿਹੜਾ ਵਰਤ ਸਕਦੇ ਜੇ। ਭਾਈ ਦੇਸਰਾਜ ਸਿੰਘ ਨੇ ਧਰਮ ਦੇ ਅਧੀਨ ਰਹਿੰਦੇ ਹੋਏ, ਗੁਰੂ ਦੀ ਭੈ ਭਾਵਨੀ ਦੇ ਵਿੱਚ ਰਹਿੰਦੇ ਹੋਏ, ਗੁਰੂ ਰਾਮਦਾਸ ਮਹਾਰਾਜ ਦੇ ਘਰ ਦੇ ਸੇਵਾ ਦੇ ਲਈ ਉਸ ਅਕਾਲ ਤਖਤ ਸਾਹਿਬ ਦੀ ਮੋਹਰ ਨੂੰ ਵਰਤਿਆ। ਬਕਾਇਦਾ ਚਿੱਠੀਆਂ ਲਿਖ ਲਿਖ ਕੇ ਉਹਦੇ ਉੱਪਰ ਅਕਾਲ ਤਖਤ ਸਾਹਿਬ ਦੀ ਮੋਹਰ ਲਾਉਂਦੇ ਸਨ ਔਰ ਉਸ ਮੋਹਰ ਦੇ ਸਦਕਾ, ਉਸ ਚਿੱਠੀਆਂ ਦੇ ਸਦਕਾ ਸਿੱਖ ਕੌਮ ਬਕਾਇਦਾ ਭਾਈ ਦੇਸਰਾਜ ਨੂੰ ਅਨੇਕਾਂ ਪੈਸਾ, ਧਨ ਦੌਲਤ, ਸ਼ੋਹਰਤ ਔਰ ਸੋਨਾ ਚਾਂਦੀ ਜੋ ਕਿਸੇ ਸਿੱਖ ਦਾ ਬਣਦਾ ਸੀ, ਜੋ ਕਿਸੇ ਸਿੱਖ ਦੀ ਦਿਲੀ ਭਾਵਨਾ ਹੁੰਦੀ ਸੀ, ਦਰਬਾਰ ਸਾਹਿਬ ਦੀ ਸੇਵਾ ਦੇ ਲਈ ਜਿਹੜਾ ਸੀ ਉਹ ਇਹਨੂੰ ਭੇਟਾ ਕਰਿਆ ਕਰਦੇ ਸਨ। ਕਹਿੰਦੇ ਇਹਨਾਂ ਦੇ ਘਰ ਦੇ ਵਿੱਚ ਸੋਨੇ ਚਾਂਦੀ ਦੇ ਢੇਰ ਲੱਗੇ ਰਹਿੰਦੇ ਸਨ। ਇਹਨਾਂ ਦੇ ਘਰ ਦੇ ਵਿੱਚ ਪੈਸਿਆਂ ਦੇ ਜਿਹੜੇ ਸੀ ਉਸ ਸਮੇਂ ਸਤਾਰਾਂ ਸੌ ਬਾਹਠ ਈਸਵੀ ਦੀ ਗੱਲ ਹੈ, ਉਸ ਸਮੇਂ ਇਹਨਾਂ ਦੇ ਘਰ ਦੇ ਵਿੱਚ ਪੈਸਿਆਂ ਦਾ ਢੇਰ ਲੱਗਾ ਰਹਿੰਦਾ ਸੀ। ਇਹਨਾਂ ਦੀ ਘਰਵਾਲੀ ਦਾ ਨਾਂ ਬਕਾਇਦਾ ਬੀਬੀ ਰੱਜੀ ਕਰਕੇ ਆਉਂਦਾ ਹੈ। ਜਿਹਦਾ ਨਾਂ ਬੀਬੀ ਰੱਜੀ ਸੀ ਉਹ ਸੁਭਾਅ ਕਰਕੇ ਵੀ ਰੱਜੀ ਸੀ।
ਕਹਿੰਦੇ ਉਹ ਬਕਾਇਦਾ ਦਾਣੇ ਪੀਹ ਪੀਹ ਕੇ ਆਪਣੇ ਘਰ ਦਾ ਜਿਹੜਾ ਸੀ ਉਹ ਗੁਜ਼ਾਰਾ ਚਲਾਉਂਦੀ ਸੀ। ਇੱਕ ਦਿਨ ਵੀ ਐਸਾ ਨਹੀਂ ਆਇਆ ਜਿਸ ਦਿਨ ਭਾਈ ਦੇਸਰਾਜ ਦੇ ਮਨ ਦੇ ਵਿੱਚ ਜਾਂ ਇਹਨਾਂ ਦੀ ਘਰਵਾਲੀ ਬੀਬੀ ਰੱਜੀ ਦੇ ਮਨ ਦੇ ਵਿੱਚ ਖਿਆਲ ਆਇਆ ਹੋਵੇ ਕਿ ਇੰਨਾ ਜਿਹੜੀ ਦੌਲਤ ਹੈ, ਇੰਨੀ ਜਿਹੜੀ ਸ਼ੋਹਰਤ ਹੈ, ਕਿਉਂ ਨਾ ਇਹ ਆਪਣੇ ਘਰ ਦੇ ਲਈ ਜਿਹੜੀ ਹੈ ਵਰਤ ਲਈ ਜਾਵੇ, ਜਿਸ ਤਰ੍ਹਾਂ ਅੱਜ ਹੋ ਰਿਹਾ ਹੈ। ਅੱਜ ਅਸੀਂ ਵੇਖਦੇ ਹਾਂ ਕਿ ਜ਼ਿਆਦਾਤਰ ਜਿਹੜਾ ਪੈਸਾ ਹੈ, ਕਿਸੇ ਨੂੰ ਪ੍ਰਧਾਨ ਬਣਾ ਦਿਓ, ਕਿਸੇ ਨੂੰ ਮੈਂਬਰ ਬਣਾ ਦਿਓ, ਉਹ ਪਹਿਲਾਂ ਆਪਣੇ ਘਰ ਭਰ ਲੈਂਦਾ ਹੈ ਗੁਰੂ ਦੀ ਗੋਲਕ ਤੋਂ। ਕਹਿੰਦੇ ਇਤਿਹਾਸਕ ਘਟਨਾ ਹੈ, ਇੱਕ ਦਿਨ ਬੀਬੀ ਰੱਜੀ ਨੇ ਵੇਖਿਆ ਕਿ ਛੱਤ ਘਰ ਦੀ ਚੋ ਰਹੀ ਹੈ ਤੇ ਕਹਿੰਦੇ ਉਹਨੇ ਇੱਕ ਮਿੱਟੀ ਦਾ ਗਲੇਫਾ ਚੁੱਕ ਕੇ ਜਿਹੜਾ ਹੈ ਉਹ ਛੱਤ ਨੂੰ ਲਾ ਦਿੱਤਾ ਤੇ ਭਾਈ ਦੇਸਰਾਜ ਸਿੰਘ ਜੀ ਨੇ ਬਕਾਇਦਾ ਆਪਣੀ ਘਰਵਾਲੀ ਨੂੰ ਝਿੜਕਿਆ ਤੇ ਝਿੜਕ ਕੇ ਕਿਹਾ, ਤੂੰ ਕੌਣ ਹੁੰਨੀ ਹੈ? ਗੁਰੂ ਰਾਮਦਾਸ ਮਹਾਰਾਜ ਜੀ ਦੇ ਘਰ ਦੇ ਵਿੱਚ ਲੱਗਣ ਵਾਲਾ ਜਿਹੜਾ ਸਮਾਨ ਹੈ, ਘਰ ਦੇ ਵਿੱਚ ਲੱਗਣ ਵਾਲੀ ਮਿੱਟੀ ਨੂੰ ਤੂੰ ਆਪਣੇ ਘਰ ਦੇ ਵਿੱਚ ਲਾਵੇਂ, ਇਹ ਨਹੀਂ ਹੋ ਸਕਦਾ। ਮੈਂ ਪੰਥ ਦੇ ਵਿੱਚ, ਮੈਂ ਗੁਰੂ ਰਾਮਦਾਸ ਸਾਹਿਬ ਜੀ ਦੀ ਨਿਗਾਹ ਦੇ ਵਿੱਚ ਝੂਠਾ ਨਹੀਂ ਪੈਣਾ ਚਾਹੁੰਦਾ। ਜਿਹੜਾ ਸਮਾਨ ਗੁਰੂ ਰਾਮਦਾਸ ਮਹਾਰਾਜ ਦੇ ਘਰ ਦਾ ਹੈ, ਜਿਹੜਾ ਪੈਸਾ ਗੁਰੂ ਰਾਮਦਾਸ ਸਾਹਿਬ ਜੀ ਦੇ ਘਰ ਦਾ ਹੈ, ਗੁਰੂ ਰਾਮਦਾਸ ਸਾਹਿਬ ਜੀ ਦੇ ਘਰ ਦੇ ਵਿੱਚ ਹੀ ਲੱਗੇਗਾ, ਉਹ ਕਦੇ ਮੇਰੇ ਘਰ ਦੇ ਵਿੱਚ ਨਹੀਂ ਲੱਗ ਸਕਦਾ। ਤੇ ਕਹਿੰਦੇ ਉਸ ਬੀਬੀ ਰੱਜੀ ਨੇ ਬਕਾਇਦਾ ਇਸ ਕੀਤੇ ਹੋਏ ਕਾਰਜ ਲਈ, ਜਿਹੜਾ ਉਹਨੇ ਉਸ ਮਿੱਟੀ ਨੂੰ ਮਿੱਟੀ ਨੂੰ ਚੁੱਕ ਕੇ ਆਪਣੀ ਛੱਤ ਨੂੰ ਲਾਇਆ ਸੀ, ਬੀਬੀ ਰੱਜੀ ਨੇ ਕਹਿੰਦੇ ਫਿਰ ਮਾਫੀ ਮੰਗੀ ਭਾਈ ਦੇਸਰਾਜ ਸਿੰਘ ਕੋਲੋਂ। ਔਰ ਭਾਈ ਦੇਸਰਾਜ ਸਿੰਘ ਦੀ ਇਸ ਇਮਾਨਦਾਰੀ ਕਰਕੇ ਪੰਥ ਨੇ ਬਕਾਇਦਾ ਇਮਾਨਦਾਰੀ ਕਰਕੇ ਭਾਈ ਦੇਸਰਾਜ ਸਿੰਘ ਨੂੰ ਬਕਾਇਦਾ ਪੰਥ ਨੇ ਜਿਹੜਾ ਸਨਮਾਨਿਤ ਕੀਤਾ। ਪੰਥ ਦੇ ਵਿੱਚ ਭਾਈ ਦੇਸਰਾਜ ਸਿੰਘ ਦੀ ਇੱਕ ਵੱਖਰੀ ਸ਼ਖਸੀਅਤ ਦਾ ਜਿਹੜਾ ਹੈ ਉਹ ਨਾਂ ਜਿਹੜਾ ਉੱਭਰ ਕੇ ਸਾਹਮਣੇ ਆਇਆ। ਐਸੇ ਗੁਰਮੁਖ ਪਿਆਰੇ ਜਿਹੜੇ ਸੇਵਾ ਦੇ ਧਾਰਨੀ ਬਹੁਤ ਸਾਡੇ ਇਤਿਹਾਸ ਦੇ ਵਿੱਚ ਹੋਏ ਨੇ, ਜਿਨ੍ਹਾਂ ਨੇ ਤਨ ਮਨ ਬਕਾਇਦਾ ਹੈ ਉਹ ਗੁਰੂ ਦੀ ਝੋਲੀ ਦੇ ਵਿੱਚ ਪਾ ਦਿੱਤਾ। ਬਕਾਇਦਾ ਰੱਤਾ ਜਿੰਨਾ ਮਨ ਦੇ ਵਿੱਚ ਕਿਤੇ ਲਾਲਚ ਨਹੀਂ ਆਇਆ ਕਿ ਗੁਰੂ ਦਾ ਧਨ, ਗੁਰੂ ਦੀ ਦੌਲਤ ਜਿਹੜੀ ਹੈ ਉਹ ਆਪਣੇ ਘਰ ਦੇ ਵਿੱਚ ਲਾਈ ਜਾਵੇ। ਬਕਾਇਦਾ ਇੱਥੋਂ ਤੱਕ ਗੁਰੂ ਸਾਹਿਬ ਜੀ ਨੇ ਵੀ ਜਿਹੜਾ ਹੈ ਜ਼ਿਕਰ ਕੀਤਾ ਹੈ ਕਿ ਜਿਹੜਾ ਇਹ ਗੁਰੂ ਦੇ ਗੋਲਕ ਦਾ ਪੈਸਾ ਜਿਹੜਾ ਖਾਣਾ, ਉਹ ਇੱਕ ਤਰੀਕੇ ਨਾਲ ਜਿਹੜਾ ਹੈ ਜਿਵੇਂ ਕੱਚਾ ਪਾਰਾ ਕੋਈ ਖਾ ਜਾਵੇ ਤੇ ਜੋ ਉਹਦੀ ਹਾਲਤ ਹੁੰਦੀ, ਇਸ ਤਰ੍ਹਾਂ ਉਸ ਬੰਦੇ ਦੀ ਹਾਲਤ ਹੁੰਦੀ ਹੈ ਜਿਸ ਤਰ੍ਹਾਂ ਕੋਈ ਕੱਚਾ ਪਾਰਾ ਖਾ ਜਾਂਦਾ ਹੈ। ਗੁਰੂ ਦੀ ਗੋਲਕ ਖਾਣਾ ਇੱਕ ਤਰੀਕੇ ਨਾਲ ਕੱਚਾ ਪਾਰਾ ਖਾਣਾ ਹੈ, ਜਿਹਦੇ ਨਾਲ ਹਮੇਸ਼ਾ ਹੀ ਖੁਆਰੀ ਹੁੰਦੀ ਰਹਿੰਦੀ ਹੈ, ਹਮੇਸ਼ਾ ਹੀ ਜਿਹੜਾ ਤਕਲੀਫਾਂ ਆਉਂਦੀਆਂ ਨੇ, ਸਕੂਨ ਚੈਨ ਜਿਹੜਾ ਹੈ ਉਹ ਖੁੱਸ ਜਾਂਦਾ ਹੈ। ਭਾਈ ਦੇਸਰਾਜ ਸਿੰਘ ਵਰਗੀਆਂ ਸ਼ਖਸੀਅਤਾਂ ਤੋਂ ਸਾਨੂੰ ਸੇਧ ਲੈਣੀ ਚਾਹੀਦੀ ਹੈ ਕਿ ਜੇ ਗੁਰੂ ਦੇ ਕਾਰਜਾਂ ਦੀ ਰਿਸਪੌਂਸਿਬਿਲਟੀ, ਜ਼ਿੰਮੇਵਾਰੀ ਸਾਨੂੰ ਮਿਲੀ ਹੈ, ਚਾਹੇ ਕੋਈ ਪ੍ਰਧਾਨ ਹੈ, ਚਾਹੇ ਕੋਈ ਮੈਂਬਰ ਹੈ, ਉਸ ਨੂੰ ਇਸ ਗੱਲ ਤੋਂ ਸੇਧ ਲੈ ਕੇ ਆਪਣੇ ਗੁਰੂ ਧਾਮਾਂ ਦੀ ਸੇਵਾ ਜਿਹੜੀ ਇਮਾਨਦਾਰੀ ਦੇ ਨਾਲ ਜਿਹੜੀ ਉਹ ਕਰਨੀ ਚਾਹੀਦੀ ਹੈ, ਹੋਣੀ ਚਾਹੀਦੀ ਹੈ। ਪਰ ਇਹ ਵੇਖਣ ਦੇ ਵਿੱਚ ਬਹੁਤ ਘੱਟ ਆਉਂਦਾ ਹੈ। ਪਹਿਲਾਂ ਆਪਣੇ ਢਿੱਡ ਭਰੇ ਜਾਂਦੇ ਨੇ, ਫਿਰ ਰਹਿੰਦਾ ਖੁੰਦਾ ਜਿਹੜਾ ਗੁਰੂ ਘਰ ਦੇ ਵਿੱਚ ਲਾਇਆ ਜਾਂਦਾ ਹੈ, ਜੋ ਕਿ ਬਿਲਕੁਲ ਜਿਹੜਾ ਹੈ ਸਰਾਸਰ ਗਲਤ ਹੈ। ਸੋ ਭਾਈ ਦੇਸਰਾਜ ਸਿੰਘ ਦੀ ਐਸੀ ਕਮਾਈ ਨੂੰ, ਐਸੀ ਇਮਾਨਦਾਰੀ ਨੂੰ ਜਿਹੜਾ ਹੈ ਉਹ ਨਮਸਕਾਰ ਹੈ, ਉਹਨਾਂ ਅੱਗੇ ਸਿਰ ਝੁਕਦਾ ਹੈ। ਹੋਰ ਵੀਡੀਓ ਲਈ ਤੁਸੀਂ ਪੇਜ ਨੂੰ ਲਾਈਕ ਕਰ ਦਿਓ, ਇਹੋ ਜਿਹੀਆਂ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।